ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਬਹੁਤ ਆਪਣੇ ਮਿੱਤਰ ਪਿਆਰੇ ਜਿਹੜੇ ਵੀ ਇੰਸਟਾਗ੍ਰਾਮ ਤੇ ਜਾਂ ਜਿਹੜੇ ਵੀ ਪਟਿਆਲੇ ਮਿਲਦੇ, ਸਾਰੇ ਕਹ ਰਹੇ ਸੀ ਬਾਬੇ ਉਹ ਬਲੌਗ ਲੱਗ ਜੇ ਪਾਉਣ, ਬਾਬੇ ਉਹ ਬਲੌਗ ਲੱਗ ਜੇ ਪਾਉਣ, ਤੇ ਬਾਬੇ ਫਿਰ ਬਲੌਗ ਲੱਗ ਗਏ ਪਾਉਣ। ਤੇ ਅੱਜ ਆਪਾਂ ਪਹਿਲਾ ਵਲੌਗ ਬਣਾ ਰਹੇ ਹਾਂ। ਊਂ ਤਾਂ ਮੇਰੀ ਪਹਿਲਾਂ ਸਲਾਹ ਤੀ ਬਈ ਪਹਿਲਾ ਵਲੌਗ ਆ ਜਿਹੜਾ ਆਪਣਾ ਉਹ ਟਰੈਕਟਰ ਲਿਆਵਾਂਗੇ ਜਿੱਦਣੇ ਉਦਣੇ ਬਣਾਵਾਂਗੇ, ਪਰ ਐਂ ਵੀ ਚਲੋ ਇੰਨੇ ਰਿਹਰਸਲ ਜੀ ਹੋ ਜੂਗੀ, ਆਪਾਂ ਨੂੰ ਇੰਨਾ ਹਿਸਾਬ ਜਿਹਾ ਤਾਂ ਹੈ ਨਹੀਂ ਦੀ। ਮਹਾ ਚਲੋ ਕੋਈ ਨਹੀਂ, ਬੋਲ ਆਪਾਂ ਲੈਂਦੇ ਆ ਵੀ ਚਲੋ ਦੇਖਦੇ ਆ ਵੀ ਕੀ ਗੱਲਬਾਤ ਬਣਦੀ ਆ। ਤੇ ਅੱਜ ਬਾਬੇ ਅਸੀਂ ਮਾੜੀ ਸਫਾਈ ਲੱਗਿਆ ਸਾਰੇ ਘਰ ਦੀ ਕਰਨ, ਕਿਉਂਕਿ ਬਈ ਆਪਣਾ ਕੋਠੀ ਦਾ ਕੰਮ ਤੀ ਜਿਹੜਾ ਉਹ ਆਪਣਾ ਖੜਾ ਰੱਖਿਆ ਸੀ ਆਪਾਂ 6 ਮਹੀਨਿਆਂ ਤੋਂ, ਠੀਕ ਆ। ਤੇ ਉਹ ਦੇਖੋ ਪਿੱਛੇ, ਤੇ ਹੁਣ ਆਪਾਂ ਦੁਬਾਰਾ ਸਟਾਰਟ ਕਰ ਰਹੇ ਆ। ਤੇ ਅੱਜ ਪਲੰਬਰ ਆਊਗਾ, ਮਤਲਬ ਉਹ ਪਾਈਪਾਂ ਜਿਹੇ ਵਾਲਾ ਜਿਹੜਾ ਉਹ ਪਾਈਪ ਪੂਪ ਦੀ ਫਿਟਿੰਗ ਕਰਕੇ ਜਾਊਗਾ। ਤੇ ਮੈਂ ਕਿਹਾ ਚਲੋ ਦੀਵਾਲੀ ਵੀ ਆ ਰਹੀ ਆ, ਸਾਰਾ ਸਾਫ ਸਫਾਈ ਜਿਹੜਾ ਖੱਬਲ ਆ ਤੇ ਹਲ ਮਾਰ ਕੇ ਆਪਾਂ ਕਿਰਾ ਕਸਾਰ ਕਰ ਦਈਏ, ਫਿਰ ਦੀਵਾਲੀ ਤੋਂ ਬਾਅਦ ਮਿੱਟੀ ਪਾ ਦਾਂਗੇ। ਆ ਸਾਰਾ ਬਰਾਂਡਾ ਬਰੂੰਡਾ ਢਾਵਾਂਗੇ ਤੇ ਫਿਰ ਮਿੱਟੀ ਮੁੱਟੀ ਪਾ ਕੇ ਮੈਂ ਸਾਰਾ ਸਾਫ ਹੋ ਜਾਊਗਾ। ਤੇ ਬਾਕੀ ਗੱਲਬਾਤ ਬਾਬੇ ਓਕੇ ਆ। ਤੇ ਮੈਨੂੰ ਪਤਾ ਤੁਸੀਂ ਜਿਵੇਂ ਇੰਸਟਾਗ੍ਰਾਮ ਤੇ ਇੰਨਾ ਪਿਆਰ ਦਿੰਦੇ ਹੋ ਰੀਲਾਂ ਨੂੰ, ਠੀਕ ਆ, ਤੇ ਬਲੌਗ ਨੂੰ ਵੀ ਇੰਨਾ ਪਿਆਰ ਦੋਗੇ। ਤੇ ਬਾਕੀ ਆ ਬਈ ਮਿੱਤਰ ਆ ਮੇਰਾ ਜੱਗੀ ਮੋਟਾ, ਪਲਿੰਜਰ ਦਾ ਮੁੰਡਾ। ਕੁਝ ਕਹਿਣਾ ਚਾਹੇਗਾ ਬਾਬੇ ਕੋਈ ਵੀ ਨਵਾਂ ਕੰਮ ਆ ਵੀ ਨਵੇਂ ਕੰਮ ਨੂੰ, ਹਾਂ, ਨਵੇਂ ਕੰਮ ਨੂੰ ਬਾਬੇ ਸਪੋਰਟ ਕਰਿਆ ਕਰੋ, ਠੀਕ ਆ। ਨਵੇਂ ਕੰਮ 'ਚ, ਹਾਂ, ਸਹੀ ਗੱਲ ਆ, ਨਵੇਂ ਨੂੰ ਫੁੱਲ ਲੋੜ ਹੁੰਦੀ ਆ ਤੁਹਾਡੀ ਸਪੋਰਟ ਦੀ। ਹੁਣ ਫੁੱਲ ਲੋੜ ਆ, ਜੇ ਵਧੀਆ ਸਪੋਰਟ ਕਰੋਗੇ ਤਾਂ ਆਪਾਂ ਵਧੀਆ ਧਾਮਾ ਜਾਮਾ, ਜਿਵੇਂ ਹੋਰ ਲੋਕਾਂ ਦੇ ਬਲੌਗ ਹੁੰਦੇ ਨੇ ਉਵੇਂ ਨਹੀਂ ਆਉਣਗੇ। ਆਪਣੇ 'ਚ ਬਾਬੇ ਥੋੜਾ ਜਿਹਾ ਅਲੱਗ ਹੋਊਗਾ, ਠੀਕ ਆ। ਆਪਣੇ 'ਚ ਹਾਸੀ ਮਜ਼ਾਕ, ਠੀਕ ਆ, ਸਿੱਖਿਆ, ਖੇਤੀਬਾੜੀ, ਜਿੰਮ ਜੁੰਮ, ਕਾਲਜ ਲਾਈਫ, ਬਾਹਰ ਘੁੰਮਣਾ ਸ਼ੁੰਮਣਾ, ਸਾਰਾ ਕੁਝ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਮਿਲੂ ਬਾਬਿਓ। ਤੇ ਹਾਂ, ਸਹੀ ਗੱਲ, ਹਾਂ, ਸਹੀ ਗੱਲ ਆ। ਤੇ ਬਾਕੀ ਬਾਬਿਓ ਬਣੇ ਰਹੋ ਆਪਣੇ ਬਲੌਗ ਨਾਲ। ਅੱਜ ਆਪਾਂ ਜੀਰੀ ਵੀ ਵੱਢਾਂਗੇ ਤੇ ਦੇਖਾਂਗੇ ਆਪਾਂ ਸੰਤ ਬਾਈ ਲਵੇ ਵੀ ਜਾ ਕੇ ਆਵਾਂਗੇ, ਉੱਥੋਂ ਆਪਣਾ ਜਿਹੜਾ ਡੈਕ ਦਿੱਤਾ ਹੋਇਆ ਸੀਗਾ ਉਹ ਵੀ ਲਿਆਵਾਂਗੇ। ਤੇ ਦੇਖਦੇ ਰਹੋ ਬਾਬੇ ਸਾਰੇ ਦਿਨ ਦੇ ਵਿੱਚ ਕਰਦੇ ਕੀ ਆਂ ਬਲੌਗ। ਬਾਬੇ ਮੈਨੂੰ ਐ ਵੀ ਕਿਤੇ ਉਹੀ ਨਾ ਘੰਟੇ ਘੁੰਟੇ ਦਾ ਬਣ ਜਾ ਕਰੇ, ਕਿਉਂਕਿ ਸਟਾਰਟਿੰਗ 'ਚ ਸਵੇਰੇ ਹੀ ਮੈਨੂੰ ਲੱਗਦਾ 5-6 ਮਿੰਟ ਹੋ ਗਏ ਹੋਣੇ। ਹੋਰ ਬਾਹਲਾ ਬੋਲਦੇ ਇਹਦੇ ਕਰਕੇ ਚੱਲੀ ਜਾਂਦਾ, ਚੱਲੀ ਜਾਂਦਾ। ਤੇ ਬਾਕੀ ਬਾਬੇ ਮੈਨੂੰ ਪਤਾ ਤੁਸੀਂ ਕਮੈਂਟ ਕਰੋਗੇ ਵੀ ਕੋਠੀ ਦਿਖਾਇਓ, ਉਹ ਆਪਾਂ ਸਮਾਈਲ। ਭਗਵੰਤ ਮਾਨ ਲਵੇ ਵੀਡੀਓ ਜਾਊਗੀ ਇਹ ਹੁਣ, ਠੀਕ ਆ। ਮੋਟਰਸਾਈਕਲ ਦਾ ਨੰਬਰ ਦਿਖਾ ਇਹਦਾ।
ਬਾਈ ਭੁੱਕੀਆਂ ਖਾਂਦੇ ਨੇ ਕੀ ਕੋਈ।
<laughs>
ਤੜਕੇ 4 ਵਜੇ ਸਟਾਰਟ ਹੋਇਆ।
ਸਹੀ ਗੱਲ ਆ। ਆ ਇਹ ਤਾਂ ਰੋਟੀ ਵੀ ਨਹੀਂ ਖਾਂਦਾ ਹੈ ਓਏ, ਆ ਤਾਂ ਰੋਟੀ ਵੀ ਨਹੀਂ ਖਾਂਦਾ ਵਿਚਾਰਾ, ਦੇਖ ਸਿਹਤ ਮਾਰਦਾ ਥਾਪੀ।
ਆਈ ਸਟਾਰਟ ਆ।
ਹਾਂ, ਇਹ ਤਾਂ ਕਦੇ ਉਹੀ ਨਸ਼ਾ, ਕੰਮ ਦਾ ਨਸ਼ਾ ਕਿਤੇ।
ਕਣਕ ਦਾ 100 ਗੱਟਾ ਭਰਿਆ।
ਚੱਕ ਬਈ ਝੋਟਾ। ਐ ਵੀ ਡਰਦਾ ਕਦੇ ਤੀਵੀਆਂ ਤੋਂ, ਹੈਂ?
ਡਰਦਾ ਤਾਂ।
ਦੋਵੇਂ ਡਰਦੇ ਤੁਸੀਂ?
ਇਹ ਡਰਦਾ ਯਾਰ, ਆਹ ਕਿਵੇਂ ਕਹਿੰਦਾ?
ਦੋਵੇਂ ਡਰਦੇ ਹੋ?
ਹੁਣ ਕਿਵੇਂ ਕਹਿੰਦਾ ਸੀ, ਆਉਣਾ ਜੀ।
ਆਉਣਾ।
ਐ ਕਦੋਂ, ਐ ਤਾਂ ਤੈਂ ਕਿਹਾ ਨਹੀਂ, ਦੇਖ, ਐ ਤਾਂ ਮੂੰਹ ਤੂੰ ਮੁੱਕਰ ਰਿਹਾ।
ਮੈਂ ਕਿਹਾ ਆਉਣਾ।
ਤੈਂ ਕਿਹਾ ਆਉਣਾ। ਐ ਪਿਆਰ ਨਾਲ, ਇਹ ਸਲੈਂਗ ਨਹੀਂ ਤੀ ਤੇਰੀ ਬੋਲਣ ਦੀ, ਹੁਣ ਤੂੰ ਬਦਲ ਗਿਆ।
ਆਕੜ ਨਹੀਂ ਤੀ ਨਾ, ਜਮਾ ਵੀ ਨਹੀਂ ਤੀ ਆਕੜ। ਸਹੀ ਗੱਲ ਆ।
ਅੰਦਰ ਤੁਹਾਡਾ ਕੀ ਆ, ਉਹਦੇ ਪਰਵਾ ਕੇ ਲੜਾਈ ਪਾ ਜਾਊ।
ਐ ਆ ਦੇਖ, ਆ ਦੇਖ, ਡਰਦਾ ਨਾ, ਡਰਦਾ।
ਅੰਦਰੋਂ ਆਵਾਜ਼ ਆਈ ਹੈ।
ਹਾਂ।
ਵੀ ਆਵੇਂਗਾ ਕਿ ਨਾ?
ਹਾਂ।
ਆਪ ਇਹਨੇ ਕਿਹਾ ਆਉਣਾ।
ਆਉਣਾ। ਜੀ ਆਪਣੇ ਕਰਕੇ ਨਹੀਂ ਕਿਹਾ, ਜੀ ਆਪਣੇ ਕਰਕੇ ਹੀ ਲਾਇਆ ਹੈਗਾ। ਇੰਨਾ ਕੁ ਤਾਂ ਨਹੀਂ ਕਿਹਾ ਵੀ ਬੰਦਾ ਬੰਦਾ ਦੇਖ ਲਿਆ ਕਰ ਵੀ ਉਦੋਂ ਮਾੜਾ ਜਿਹਾ ਆਕੜ ਰੱਖੂੰ। ਆਪਾਂ ਨਹੀਂ ਡਰਦੇ, ਪਰ ਇੱਧਰ ਨਹੀਂ ਡਰਦਾ ਹੈਗਾ ਜੱਟ।
ਕੰਧ ਤੋਂ ਡਰੂਗਾ।
ਪਰ ਜੱਟ ਵਾਲੇ ਤਾਂ ਸਰ ਵਿਆਹ ਹੀ ਨਹੀਂ ਕਰਾਉਂਦਾ। ਬਾਬਿਓ, ਖੱਬਲ ਬਾਹਲਾ ਜ਼ਿਆਦੇ ਸੀਗਾ, ਮੈਂ ਕਿਹਾ ਚੱਲ ਇੱਥੇ ਸਾਰੇ ਤੇ ਰਾਉਂਡ ਅਪ ਮਾਰ ਦਈਏ, ਤੇ ਲੱਗ ਮਾਰਤੀ ਬਾਬੇ ਰਾਉਂਡ ਅਪ ਤਾਂ, ਤੇ ਸਾਰੀ ਦੁਬਾਰਾ ਲੱਗ ਰਿਹਾ ਤਾਂ ਮਾਰਨ ਜਿੱਥੇ ਜਿੱਥੇ ਰਹਿ ਗਿਆ ਸੀਗਾ। ਤੇ ਆਹ ਜੰਗੜ ਜੋਲਾ ਜਿਹਾ ਯਾਰ ਬਾਹਲਾ ਪਿਆ ਉਰੇ, ਜਿਵੇਂ ਲੱਕੜਾਂ ਲੁੱਕੜਾਂ ਜੀਆਂ ਆ, ਸਾਰੀਆਂ ਇੱਟਾਂ ਉੱਟਾਂ ਜੀਆਂ ਜੀ ਤੀ ਵਿੱਚੋਂ ਕੇਰਾਂ ਅਸੀਂ ਫਰੋਲਤੀਆਂ ਹਲਾਂ ਨਾਲ। ਉਦੋਂ ਬਾਅਦ ਜਿਹੜੀਆਂ ਵੀ ਹੈਗੀਆਂ ਨੇ ਸਾਰੀਆਂ ਚੱਕ ਕੇ ਅੱਜ ਸਾਰਾ ਸਾਫ ਸਫਾਈ ਕਰ ਦਾਂਗੇ। ਫਿਰ ਬਾਬੇ ਉਰੇ ਪਤਾ ਕੀ ਕਰਾਂਗੇ ਆਪਾਂ, ਸੀਜ਼ਨ ਤੋਂ ਬਾਅਦ ਮਿੱਟੀ ਮੁੱਟੀ ਪਾ ਕੇ ਇਹਨੂੰ ਸਾਰਾ ਕਸਾਰ ਕਰਕੇ ਤੇ ਜਿਹੜਾ ਦਿਖਦਾ ਤੁਹਾਨੂੰ ਆ ਸਾਰਾ ਬਰਾਂਡਾ ਢਾਹ ਦਾਂਗੇ। ਫਿਰ ਬਾਅਦ ਚ ਦੇਖਾਂਗੇ ਕਿਵੇਂ ਲੋਟ ਆਉਂਦਾ। ਕੇਰਾਂ ਸਾਰਾ ਸਾਫ ਸਫਾਈ ਕਰਕੇ ਕੰਧਾਂ ਕੱਢ ਕੇ ਉੱਚੀਆਂ ਗੱਲਬਾਤ ਬਣਾ ਦਾਂਗੇ। ਤੇ ਆਹ ਦੇਖੋ, ਤੇ ਹੁਣ ਬਾਬੇ ਰੋਟੀ ਰੂਟੀ ਖਾਂਦੇ ਆ, ਤੇ ਰੋਟੀ ਰੂਟੀ ਖਾ ਕੇ ਫਿਰ ਆਪਾਂ ਅੱਜ ਜੀਰੀ ਵੀ ਵੱਢਣੀ ਹੈ ਤੇ ਦੁਕਾਨ ਤੇ ਵੀ ਜਾ ਕੇ ਆਉਣੇ ਆ। ਤੇ ਮਿਲਦੇ ਆ ਤੁਹਾਨੂੰ ਬਾਬਿਓ ਅੱਗੇ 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 ਅੱਗੇ। ਹਾਂਜੀ ਬਾਬਿਓ, ਪਹਿਲਾਂ ਤਾਂ ਸਾਰਿਆਂ ਨੂੰ ਦਿਲੋਂ ਮਾਫੀ, ਕਿਉਂਕਿ ਬਾਬੇ ਜਿਹੜਾ ਦਿਨੇ ਬਲੌਗ ਆਪਾਂ ਭੁੱਲ ਗਏ ਸੀ ਬਣਾਉਣਾ। ਤੁਹਾਨੂੰ ਪਤਾ ਅੱਜ ਪਹਿਲੀ ਬਲੌਗ ਆ, ਹੌਲੀ ਹੌਲੀ ਇਹ ਚੀਜ਼ਾਂ ਆਪਾਂ ਥੋੜੀ ਥੋੜੀ ਰਿਹਰਸਲ ਕਰਦੇ ਜਾਵਾਂਗੇ ਤਾਂ ਸਿੱਖਦੇ ਜਾਵਾਂਗੇ। ਤੇ ਬਾਬੇ ਇੱਕ ਹੋ ਗਿਆ ਹੁਣ ਸਿਆਪਾ, ਮਤਲਬ ਕਾਂਡ ਹੋ ਗਿਆ ਇੱਕ। ਆਪਣਾ ਪ੍ਰਾਹੁਣਾ ਸੀ ਜਿਹੜਾ, ਉਹ ਲੜ ਪਿਆ ਸੀ ਬਾਬੇ ਦੋ ਤਿੰਨ ਦਿਨ ਪਹਿਲਾਂ। ਉਹ ਨਹੀਂ ਲੜਿਆ, ਮਤਲਬ ਉਹਦੇ ਨਾਲ ਬੰਦੇ ਲੜ ਪਏ ਸੀਗੇ, ਖੇਤ ਆ ਲਵੇ ਉਹਨਾਂ ਦਾ, ਤੇ ਦੋ ਉਹਨੇ ਲਾਤੀ ਹੋਣੀਆਂ, ਦੋ ਉਹਨੇ ਲਾਤੀ ਹੋਣੀਆਂ, ਐਵੇਂ ਕੋਈ ਲੜਾਈ ਹੋ ਗਈ ਸੀ। ਤੇ ਹੁਣ ਸਾਨੂੰ ਫੋਨ ਆਇਆ, ਕਹਿੰਦੇ ਹੁਣ ਤਾਂ ਸਮਝੌਤੀ ਹੋ ਰਿਹਾ ਮਤਲਬ ਇੱਕ ਤਰ੍ਹਾਂ ਦਾ ਥਾਣੇ ਦੇ ਵਿੱਚ, ਤੇ ਉਹ ਕਹਿੰਦੇ ਮਾੜਾ ਜਿਹਾ ਆਓ ਪੰਜ ਛੇ ਮੁੰਡੇ। ਤੇ ਹੁਣ ਤੁਹਾਨੂੰ ਪਤਾ ਬਾਬੇ ਆਪਣਾ ਪ੍ਰਾਹੁਣਾ ਤੇ ਪ੍ਰਾਹੁਣੇ ਦੀ ਸਪੋਰਟ ਕਰਨੀ ਬਣਦੀ ਆ, ਤੁਸੀਂ ਵੀ ਆਪਦੇ ਪ੍ਰਾਹੁਣੇ ਦੀ ਸਪੋਰਟ ਕਰਿਆ ਕਰੋ, ਠੀਕ ਆ? ਹੋਰ ਤੇ ਊਂ ਤਾਂ ਅਸੀਂ ਕਹਿੰਦੇ ਆ ਵੀ ਚਲੋ ਲੜਨਾ ਲੁੜਨਾ ਚਾਹੀਦਾ ਨਹੀਂ, ਪਰ ਐਂ ਆ ਵੀ ਚਲੋ ਸਿਆਣਾ ਬਿਆਣਾ ਬੰਦਾ, ਉਹ ਤਾਂ ਊਂ ਹੋ ਜਾਂਦੀਆਂ ਨੇ, ਚਲੋ ਵੀ ਕੋਈ ਕਿੱਥੇ ਪਤਾ ਨਹੀਂ ਲੱਗਦਾ ਹੁੰਦਾ ਕਈ ਵਾਰ। ਤੇ ਹੁਣ ਅਸੀਂ ਬਾਬੇ ਉੱਥੇ ਜਾ ਰਹੇ ਆ, ਠੀਕ ਆ, ਤੇ ਆਪਣੇ ਯਾਰ ਮਿੱਤਰ ਤੁਰੇ ਹੋਏ ਨੇ ਪਿੰਡੋਂ ਚ ਤਿੰਨ ਚਾਰ ਜਣੇ, ਤੇ ਛੇ ਸੱਤ ਜਣੇ ਹੋ ਕੇ ਅਸੀਂ ਜਾ ਰਹੇ ਆ। ਤਿੰਨ ਚਾਰ ਮੁੰਡੇ ਆਪਣੇ ਭਿੱਖੀ ਦੇ ਨੇ, ਉੱਥੇ ਆ ਰਹੇ ਨੇ। ਤੇ ਥਾਣੇ ਦੇ ਵਿੱਚ ਲੜਨ ਨਹੀਂ ਜਾ ਰਹੇ ਬਾਬੇ, ਕਿਤੇ ਸੋਚੋ ਵੀ ਲੜਨ ਜਾ ਰਹੇ ਨੇ ਪਹਿਲੇ ਵਲੌਗ 'ਚ, ਹੈਂ? ਵੀ ਪਹਿਲੇ ਵਲੌਗ 'ਚ ਤੁਸੀਂ ਕਹੋਗੇ ਵੀ ਆਹ ਅਸਲੀਅਤ ਆ ਜ਼ਿਮੀਦਾਰ ਦੀ। ਉਹ ਨਹੀਂ ਬਾਬੇ, ਲੜਨ ਲੁੜਨ ਨਹੀਂ ਜਾ ਰਹੇ। ਤੇ ਇੱਕ ਆ ਤੁਹਾਨੂੰ ਪਤਾ ਥੋੜਾ ਸਿਆਣੇ ਬੰਦੇ ਆ ਅਸੀਂ, ਜ਼ਿਮੀਦਾਰ ਬਾਈ ਹੋਰੀ ਆ ਗਏ, ਥੋੜਾ ਜਿਹਾ ਸਾਨੂੰ ਸਿਆਣਾ ਸਮਝਦੇ ਨੇ, ਤੇ ਅਸੀਂ ਤਾਂ ਕਰਕੇ ਅਸੀਂ ਜਾ ਰਹੇ ਹਾਂ ਬਾਬੇ ਉੱਥੇ। ਤੇ ਬਾਕੀ ਬਣੇ ਰਹੋ ਬਾਬੇ ਵਲੌਗ ਦੇ ਨਾਲ। ਤੁਹਾਨੂੰ ਪਤਾ ਜਿਵੇਂ ਜਿਵੇਂ ਮਾਹੌਲ ਠੰਡਾ ਹਨੇਰਾ ਹੋਈ ਜਾਂਦਾ, ਉਵੇਂ ਉਵੇਂ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਇਹੋ ਜਿਹੀ ਇੱਕ ਹੀ ਚੀਜ਼ ਨਿਕਲੀ ਜਾਂਦੀ ਆ। ਤੇ ਬਾਕੀ ਬਾਬੇ ਭਿੱਖੀ ਜਾਂਦੇ ਆ ਥਾਣੇ ਦੇ ਵਿੱਚ, ਤੇ ਉੱਥੇ ਜਾ ਕੇ ਕਰਦੇ ਆ ਕੀ ਗੱਲਬਾਤ ਹੁੰਦੀ ਆ, ਫਿਰ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਹੁਣ ਬਾਬੇ ਪਨੀਰ ਪਕੌੜਾ ਖਾ ਰਹੇ ਸੀਗੇ, ਅੱਜ ਥੋੜਾ ਜਿਹਾ ਚੀਟ ਮੀਲ ਕਰ ਰਹੇ ਸੀਗੇ ਯਾਰ। ਫਿਰ ਵੀ ਅਸੀਂ ਬਾਬੇ ਦੇ ਪਨੀਰ ਪਕੌੜੇ ਵਿੱਚ ਪਨੀਰ ਹੁੰਦਾ ਕਿਤੇ ਨਾ ਕਿਤੇ, ਜਿੰਨਾ ਕੁ ਮਾੜਾ ਉਨਾ ਕੁ ਵਧੀਆ ਵੀ ਹੁੰਦਾ, ਤਾਂ ਕਰਕੇ ਅਸੀਂ ਇਹ ਪ੍ਰੈਫਰ ਕਰਿਆ। ਤੇ ਠੀਕ ਆ ਬਾਬਿਓ, ਆ ਦੇਖੋ ਬਾਕੀ ਤੁਸੀਂ ਮਾਹੌਲ ਦੇਖੋ ਬਾਬਿਓ, ਕਿੰਨਾ ਸੋਹਣਾ ਯਾਰ।
ਕਿੰਨਾ ਵਧੀਆ ਲੱਗ ਰਿਹਾ ਦੇਖੋ ਖੇਤ ਐ, ਘੈਂਟ ਆ। ਹੋਰ ਕਿਹਨੂੰ ਕਹਿੰਦੇ ਨੇ ਸਵਰਗ? ਇਹੀ ਚੀਜ਼ਾਂ ਨੇ ਬਾਬੇ, ਹੋਰ ਕੀ ਸਵਰਗ? ਕਿਤੇ ਬੱਦਲਾਂ ਦੀ ਕੁਰਸੀ ਡਾਹੀ ਹੁੰਦੀ ਆ, ਇਹੀ ਹੁੰਦਾ, ਆਹੀ ਸਾਡੇ ਲਈ ਤਾਂ ਮੈਂ ਜੋ ਘੈਂਟ ਆ ਪੂਰਾ।
ਹੈਲੋ, ਕਿਵੇਂ ਵੀਰੇ?
ਹੈਲੋ।
ਹੈਪੀ ਦੀਵਾਲੀ।
ਹੈਪੀ ਦੀਵਾਲੀ। ਸਤਿ ਸ੍ਰੀ ਅਕਾਲ ਕਹਿ ਫਿਰ।
ਸਤਿ ਸ੍ਰੀ ਅਕਾਲ ਵੀਰੇ, ਹੈਲੋ।
ਸਾਰਿਆਂ ਨੂੰ ਕਹਿ ਬਾਬਿਓ ਸਤਿ ਸ੍ਰੀ ਅਕਾਲ।
ਓਕੇ ਓਕੇ, ਕੰਮ ਹੈ।
ਸਾਰਿਆਂ ਨੂੰ ਬਾਬਿਓ ਸਤਿ ਸ੍ਰੀ ਅਕਾਲ ਕਹਿ। ਹਾਂਜੀ ਬਾਬਿਓ।
ਸਤਿ ਸ੍ਰੀ ਅਕਾਲ, ਹੈਪੀ ਦੀਵਾਲੀ ਵੀਰੇ।
ਆਏ ਹਾਏ। ਚੱਲੀਏ ਮੁੰਡਿਓ? ਚਲੋ ਬਾਈ। ਬਾਬਿਓ, ਦੋਨੇ ਗੱਡੀਆਂ 'ਚ ਟੈਂਕੀਆਂ ਫੁੱਲ ਕਰਾ ਰਹੇ ਆ, ਠੀਕ ਆ। ਟੈਂਕੀਆਂ ਤਾਂ ਕਾਹਨੂੰ ਫੁੱਲ ਕਰਾ ਰਹੇ ਆ, ਹਜ਼ਾਰ ਹਜ਼ਾਰ ਦਾ ਤੇਲ ਪਵਾ ਰਹੇ ਆ, ਕਿਉਂਕਿ ਦੂਰ ਜਾਣਾ ਬਾਬਿਓ ਭਿੱਖੀ। ਤੇ ਉਹ ਖੜੀ ਆ ਬਾਬਿਓ ਆਪਣੀ ਦੂਜੀ ਝੋਟੀ। ਹੈਲੋ ਕਰ ਰਹੇ ਨੇ ਸਾਰੇ, ਹੈਲੋ ਕਰ ਦੋ ਬਾਬਿਓ, ਸਾਰੇ ਹੈਲੋ ਕਰ ਦੋ। ਆ ਗਏ, ਆ ਗਏ, ਆ ਗਏ, ਲਾਉਣੇ ਆ। ਇੰਟਰਸਟਿੰਗ ਹੋ ਰਿਹਾ ਬਾਬਿਓ, ਵਧੀਆ ਲੱਗ ਰਿਹਾ, ਠੀਕ ਲੱਗ ਰਿਹਾ।
ਥਾਣਾ ਭਿੱਖੀ ਦਾ ਪਾ ਦੇਣਾ।
ਥਾਣਾ ਭਿੱਖੀ ਦਾ ਦਿਖਦਾ। ਹੋ ਗਿਆ ਬਾਬਿਓ ਸਮਝੌਤਾ। ਬੰਦੇ ਬਹੁਤ ਆ ਰਹੇ ਸੀ ਬਾਬੇ, ਅੱਧਾ ਪਿੰਡ ਆ ਰਿਹਾ ਸੀਗਾ।
ਕੁਛ ਨਹੀਂ ਹੁੰਦਾ, ਐਡੀ ਟੈਨਸ਼ਨ ਨਹੀਂ। ਇੰਨਾ ਨਹੀਂ ਡਰਿਆ ਕਰਦੇ।
ਆਇਓ ਦਿੱਲੀ। ਆਏ ਜਸਨਾ।
ਚੱਲੀਏ ਬਾਈ।
ਆ ਜਾਓ, ਆ ਜਾਓ ਬਾਈ, ਬਸ ਸਿਆਣੇ ਬੰਦੇ ਆ ਗਏ, ਤੁਹਾਨੂੰ ਪਤਾ ਹੀ ਆ, ਸਿਆਣੇ ਬੰਦੇ ਸਮਝੌਤਾ ਕਰਾਈ ਦਿੰਦੇ ਨੇ। ਆ ਜਾਓ।
ਆਜੋ ਚੱਲੀਏ ਬਾਈ।
ਹਾਂ, ਇਹ ਤਾਂ ਆਪਣੇ ਵੀ ਨੇ।
ਚੱਲੀਏ ਬਾਈ, ਚੱਲੀਏ।
ਨਾ, ਨਾ ਬਾਈ।
ਠੀਕ ਆ ਬਾਈ। ਓਕੇ ਜੀ। ਓਕੇ, ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਚੱਲੀਏ, ਆ ਚੱਲੀਏ ਬਾਈ। ਨਿਬੜ ਗਿਆ। ਚਲੋ।
ਬਾਬਿਓ, ਰਾਤ ਦੇ ਵੱਜ ਗਏ 9, ਠੀਕ ਆ। ਸਾਡੇ ਯਾਰ ਮਿੱਤਰ ਆਏ ਸੀ ਜਿਹੜੇ ਵੀ, ਠੀਕ ਆ, ਨਾਲ ਸਮਝੌਤੇ ਦੇ ਸੀਗੇ। ਤੇ ਖੇਤ ਬਹਿ ਗਏ ਸੀ ਬਾਬਿਓ ਥੋੜਾ ਜਿਹਾ ਟਾਈਮ, ਮਖਾਂ ਚਲੋ ਫਨ ਸ਼ਨ ਕਰਦੇ ਨੇ ਬਹਿ ਕੇ ਬੰਦੇ ਸਾਰੇ। ਤੇ ਹਾਂ, ਤੇ ਇਹ ਬੰਦੇ ਬਾਬਿਓ ਚੱਲੇ ਨੇ ਤੇ ਬਹੁਤ ਸਪੋਰਟਿਵ ਯਾਰ ਨੇ ਆਪਣੇ, ਠੀਕ ਆ। ਸਾਰਿਆਂ ਦੇ ਇਹੋ ਜਿਹੇ ਯਾਰ ਜ਼ਿੰਦਗੀ 'ਚ ਹੋਣੇ ਚਾਹੀਦੇ ਨੇ। ਤੇ ਚੰਗਾ ਬਾਬਿਓ, ਕੋਈ ਗੱਲਬਾਤ ਕਹਿਣੀ ਹੋਵੇ ਵਲੌਗ 'ਚ?
ਵਲੌਗ 'ਚ ਬਾਬੇ ਇਹ ਕਹਿਣੀ ਆ ਯਾਰ, ਬੰਦਾ ਤੂੰ ਬਾਹਲਾ ਸਿਰਾ ਹੈ।
ਆਏ ਹਾਏ, ਧੰਨਵਾਦ ਬਈ, ਧੰਨਵਾਦ ਬਹੁਤ ਬਹੁਤ। ਤੇ ਠੀਕ ਆ ਬਾਬਿਓ, ਟਕਾਈ ਨਾਲ ਹੀ ਆਇਓ, ਠੀਕ ਆ?
ਜਮਾ ਟਕਾਈ ਨਾਲ।
ਹਾਂ, ਠੀਕ ਆ ਬਾਬਿਓ, ਚੰਗਾ, ਚਲੋ। ਚੱਲੀਏ ਦਿੱਲੀ ਆਪਾਂ ਵੀ ਬਈ।
ਹਾਂ, ਆਪਾਂ ਚੱਲੀਏ ਬਾਈ ਇੱਧਰ।
ਠੀਕ ਆ ਬਈ। ਓਕੇ ਬਾਬਿਓ, ਬਾਕੀ ਗੱਲਬਾਤ ਇੱਥੇ ਐਂਡ ਕਰਦੇ ਆ। ਮੈਨੂੰ ਪਤਾ ਯਾਰ ਅੱਜ ਵਲੌਗ ਪਹਿਲਾਂ ਬਣਾਉਣਾ ਭੁੱਲ ਗਏ ਸੀ ਯਾਰ, ਠੀਕ ਆ, ਉਹਦੇ ਲਈ ਸੌਰੀ ਬਾਬਿਓ। ਤੇ ਹੁਣ ਜਿਹੜਾ ਵਲੌਗ ਬਣਾਇਆ ਕਰਾਂਗੇ, ਵਧੀਆ ਹੀ ਬਣਾਇਆ ਕਰਾਂਗੇ, ਫੁੱਲ ਗੱਲਬਾਤ ਓਕੇ ਆ। ਪਹਿਲੇ ਵਲੌਗ ਲਈ ਥੋੜੀ ਜਿਹੀ ਮਾਫੀ। ਇਹਦੇ ਵਿੱਚ ਆਪਾਂ ਥੋੜੀ ਜਿਹੀ ਗੱਲਾਂ ਉਹ ਵੀ ਬਹਿ ਕੇ ਕਰਿਆ ਕਰਾਂਗੇ, ਜਿਹੜੀ ਕੋਈ ਗੱਲਬਾਤ ਕਰਨ ਵਾਲਾ ਹੈ, ਕੋਈ ਸਮਝਣ ਵਾਲੀ, ਸਮਝਾਉਣ ਵਾਲੀ, ਤੇ ਉਹ ਕਰਿਆ ਕਰਾਂਗੇ। ਤੇ ਅੱਜ ਦਾ ਵਲੌਗ ਬਾਬੇ ਇੱਥੇ ਐਂਡ ਕਰ ਦਿੰਦੇ ਆ। ਫੇਰ ਦੇਖਦੇ ਆ ਕੱਲ ਨੂੰ ਨਵੇਂ ਵਲੌਗ ਨਾਲ ਮਿਲਾਂਗੇ ਤੁਹਾਨੂੰ, ਠੀਕ ਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਬੇ ਕੀ ਗੱਲਬਾਤ ਲੱਗੀ, ਕਿਵੇਂ ਦਾ ਲੱਗਿਆ, ਜਿਵੇਂ ਦਾ ਵੀ ਲੱਗਿਆ ਬਾਬੇ ਸੱਚ ਦੱਸਿਓ। ਜੇ ਕੋਈ ਘਾਟ ਲੱਗੂਗੀ ਤਾਂ ਵੀ ਜਰੂਰ ਦੱਸ ਕੇ ਜਾਇਓ, ਜੇ ਕੋਈ ਵਧੀਆ ਲੱਗੂ ਤਾਂ ਵੀ ਜਰੂਰ ਦੱਸ ਕੇ ਜਾਇਓ। ਤੇ ਬਾਕੀ ਬਾਬਿਓ ਸਾਰੇ ਨਜ਼ਾਰੇ ਲਓ ਜ਼ਿੰਦਗੀ ਦੇ, ਠੀਕ ਆ। ਫਨ ਸ਼ਨ ਤੇ ਜ਼ਿੰਦਗੀ ਵਿੱਚ ਚੱਲਦਾ ਰਹਿੰਦਾ ਤੇ ਨਾਲ ਨਾਲ ਕੰਮ ਵੀ ਜ਼ਰੂਰੀ ਆ, ਕਿਉਂਕਿ ਬਾਬਿਓ ਹੁਣ ਸੀਜ਼ਨ ਦਾ ਟਾਈਮ ਆ, ਜੇ ਹੁਣ ਨਹੀਂ ਕੰਮ ਕਰਾਂਗੇ ਫਿਰ ਕਦੋਂ ਕਰਾਂਗੇ?
ਆਏ ਹਾਏ।
ਬਾਈ, ਮੇਰਾ ਭਾਈ ਬਹੁਤ ਮਿਹਨਤ ਕਰ ਰਿਹਾ ਯਾਰ, ਲੋਕ ਹੱਥ ਬੰਨ੍ਹ ਕੇ ਬੇਨਤੀ ਹੈ, ਸਪੋਰਟ ਕਰੋ ਯਾਰ।
ਨਾ ਨਾ, ਬਸ ਬਾਬੇ, ਸਾਰੇ ਬੰਦੇ, ਸਾਰੇ ਬੰਦੇ ਬਾਬੇ ਘੈਂਟ ਨੇ, ਸਾਰੇ ਬੰਦੇ ਘੈਂਟ ਨੇ, ਸਾਰੀ ਕਰਨਗੇ।
ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰਾ ਭਾਈ ਹੀਰਾ ਬੰਦਾ ਹੈਗਾ, ਜਮਾ ਸਰਾ ਯਾਰ, ਡਾਊਨ ਟੂ ਅਰਥ ਬੰਦਾ ਬਾਈ ਯਾਰ, ਸਿਰਾ ਬੰਦਾ ਮੇਰਾ ਭਾਈ ਯਾਰ ਬਾਈ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਹਾਂ ਬਈ,
ਓਕੇ ਬਾਈ,
ਚਲੋ ਬਈ, ਓਕੇ ਬਈ,
ਠੀਕ ਆ, ਬਾਏ ਬਾਏ ਜੀ,
ਬਾਏ ਜੀ।
ਚਲੋ ਬਾਈ।
ਬਾਏ। ਚੱਲ ਬਈ ਦਿੱਲੀ, ਚੱਲ ਬਈ।
ਚੱਲ ਬਈ, ਆਪਾਂ ਵੀ ਚੱਲੀਏ।
ਕਰ ਰਹੇ
ਹੁਣ ਮੰਡੀ 'ਚ ਗੇੜਾ ਦੇਤਾ, ਕੰਮ ਕਨੀ ਸਾਰਾ ਧਿਆਨ ਦੇਤਾ, ਐਂਡਾ।
ਹਾਂ। ਹਾਂ, ਹੁਣ ਅਸੀਂ ਸਹੀ ਗੱਲ ਆ, ਹੁਣ ਸਾਡਾ ਐਂਡ ਆ ਤੇ ਹੁਣ ਅਸੀਂ ਘਰੇ ਜਾ ਕੇ ਬਸ ਰੋਟੀ ਰੋਟੀ ਖਾ ਕੇ ਹੁਣ ਸਿੱਧਾ ਸੋਵਾਂਗੇ। ਕਿਉਂ ਭਈਆ, ਕੈਸੇ ਹੋ?
ਠੀਕ ਹੈ,
ਠੀਕ ਹੈ।
ਚੱਲ ਬਈ,
ਕਿਵੇਂ ਆਖਰ ਜੋ ਬੋਲਦਾ ਤੇਰਾ ਯਾਰ। ਚੰਗਾ ਬਈ ਟੀਟੂ, ਠੀਕ ਆ, okay bye.
ਓਕੇ ਬ్రో, Okay bye bro.
Okay, ਘਰੇ ਬਾਗ ਜੀ ਤੂੰ ਵੀ ਉਰੇ।
ਕੋਈ ਨਾ ਕੋਈ ਨਾ।
ਕੋਈ ਚੱਕਰ ਨਹੀਂ ਹੈਗਾ, ਆਪਣੀ ਦੁਕਾਨ।
ਹਾਂ।